ਸਰੋਂ ਦਾ ਤੇਲ ਹੈ ਤੁਸੀਂ ਸਰੋਂ ਦਾ ਤੇਲ ਪਿਆ ਕੇ ਤੁਸੀਂ ਕਹਿੰਦੇ ਦਵਾਈ ਹੈ ਵੀਡੀਓ ਬਣਾ ਰਹੇ ਹੋ ਵੀਡੀਓ ਬਣਾਉਂਗਾ ਹੀ ਮੈਂ ਫਿਰ ਗਲਤੀ ਹੋ ਗਈ ਨਹੀਂ ਕਾਹ ਦੀ ਗਲਤੀ ਸੀ ਤੂੰ ਸਰੋਂ ਦਾ ਤੇਲ ਪਿਆ ਸੀ ਜਾਂ ਨਹੀਂ ਪਿਆ ਸੀ ਦੱਸ ਦੱਸ ਕਿਹੜਾ ਹਸਪੀਟਲ ਲੱਗੋ ਰਹੀ ਦੋ ਹਸਪੀਟਲ ਹੈ ਤੁਹਾਡਾ ਗੱਲ ਕਰ ਮੈ ਨਾਲ ਸਿੱਧਾ ਹੋ ਗਏ ਸਰ ਮੈਂ ਸਰੋਂ ਨਾਲ ਗੱਲ ਕਰ ਰਿਹਾ ਹਾਂ ਤੁਸੀਂ ਨਾ ਮਰਜ਼ੀ ਗੱਲ ਕਰ ਤੂੰ ਸਰੋਂ ਦਾ ਤੇਲ ਕਿਉਂ ਪਿਆਇਆ ਯਾਰ ਪੇਸ਼ੈਂਟ ਬਿਮਾਰ ਸੀਗਾ ਤੂੰ ਉਦੋਂ ਚੱਕ ਕੇ ਸਰੋਂ ਦਾ ਤੇਲ ਪਿਆਤਾ ਕਹਤਾ ਦਵਾਈ ਆ ਫਲਾਦਰ ਨੂੰ ਆ ਗورਪ੍ਰੀਤ ਹਸਪੀਟਲ ਹੈ ਪੇਸ਼ੈਂਟ ਦਾਖਲ ਕਰਾਇਆ ਸੀਗਾ ਪੁਰੇ ਸਰੋਂ ਦਾ ਤੇਲ ਪਿਆ ਕੇ ਇਹਨਾਂ ਨੇ ਜੀ ਕਹਿੰਦੇ ਦਵਾਈ ਹੈ ਜੀ ਬਾਅਦ ਚ ਕਹਿੰਦੇ ਸਾਨੂੰ ਪਤਾ ਨਹੀਂ ਸੀਗਾ ਜੀ ਉਹ ਸਰੋਂ ਦਾ ਤੇਲ ਪਿਆ ਸੀਗਾ ਇਹ ਦਵਾਈ ਪਈ ਸੀਗੀ ਇਹ ਤਾਂ ਫਿਰਨੇ ਵਾਲ ਪਿਆ ਦੇਣਗੇ ਕੱਲ ਨੂੰ ਅਬਲਾਓ ਸਰ ਨੂੰ ਬਲਾਉ ਸਰ ਨੂੰ ਨਹੀਂ ਨਹੀਂ ਅੰਦਰ ਆ ਕੇ ਕਿ ਬਾਹਰ ਕਰ ਲ ਗੱਲ ਕਰਾਂਗਾ ਮੈਂ ਬਲਾਉ ਸਰ ਨੂੰ ਉੱਤੋਂ ਤੁਸੀਂ ਮੰਨਦੇ ਵੀ ਨਹੀਂ ਆਂ ਕਿ ਤੁਸੀਂ ਸਰੋਂ ਦਾ ਤੇਲ ਪਿਆ ਉਹਦਾ ਅਸੀਂ ਸਦਾਈ ਥੋੜੀ ਅਸੀਂ ਗਈ ਸਰੋਂ ਦਾ ਤੇਲ ਪੀਤਾ ਹੀ ਨਹੀਂ ਆ ਦੱਸ ਕੁੜੀ ਬਿਮਾਰ ਸੀ ਕਿ ਤੁਹਾਡੇ ਕੋਲ ਦਾਖਲ ਕਰਾਇਆ ਤੁਸੀਂ ਚੱਕ ਕੇ ਉਹਨੂੰ ਸਰੋਂ ਦਾ ਤੇਲ ਪਿਆਤਾ ਕਿਏ ਤੁਹਾਨੂੰ ਕਿਹਾ ਵੀ ਆਪਾਂ ਸਾਨੂੰ ਬੋਟਲ ਦੋ ਚੈੱਕ ਕਰਾਉਨੇ ਆਪਾਂ ਜਾ ਕੇ ਬੋਟਲ ਚੈੱਕ ਕਰਾਉਨੇ ਤੁਸੀਂ ਤਾਂ ਵੀ ਨਹੀਂ ਮੰਨੇ ਵੀ ਨਹੀਂ ਨਹੀਂ ਤੀਣੀ ਨਹੀਂ ਬੋਟਲ ਹੁਣ ਤੁਹਾਡਾ ਮੁੰਡਾ ਕਹਿੰਦਾ ਵੀ ਸਾਡੇ ਗਲਤੀ ਨਾਲ ਕਰਨਾ ਤੇਲ ਪਿਆ ਗਿਆ ਕੱਲ ਨੂੰ ਤੁਸੀਂ ਫਰਨੇ ਵਾਲ ਪਿਆ ਦੋ ਯਾਰ ਬੰਦੇ ਨੂੰ ਤੁਹਾਡਾ ਤੇ ਐਸਾ ਹੋਵੇ ਫਿਰ ਮੇਰਾ ਲਾਇਸੈਂਸ ਕੈਨਸਲ ਹੋ ਗਿਆ ਫਿਰ ਇਦਾਂ ਤੇ ਤੁਹਾਡੇ ਕੋਲ ਪੇਸ਼ੈਂਟ ਆ ਕਿਧਰ ਰੇ ਯਾਰ ਦੱਸੋ ਮੈਨੂੰ ਇਹ ਤਾਂ ਦੱਸੋ ਨਹੀਂ ਅੰਦਰ ਆ ਕੇ ਨਹੀਂ ਬਾਹਰ ਆ ਕੇ ਗੱਲ ਹੋਊਗੀ ਕੀ ਐਸਾ ਸੀਨੀਅਰ ਗੇੜੇ ਤੁਹਾਡੇ ਐਮ ਡੀ ਕੋਲ ਨੇ ਤੁਹਾਡੇ ਐਸੇ ਨਹੀਂ ਨਹੀਂ ਅੰਦਰ ਆ ਕੇ ਨਹੀਂ ਗੱਲ ਹੋਣੀ ਗੱਲ ਬਾਹਰ ਹੋਊਗੀ ਰਿਕਾਰਡਿੰਗ ਚੱਲਦੀ ਪਈ ਆ ਲਾਈਵ ਚੱਲਦੀ ਪਈ ਆ ਮੈਂ ਲਿਆਇ ਨਹੀਂ ਕਰਨ ਉਹ ਤਾਂ ਮੈਨੂੰ ਅੱਜ ਕੁੜੀ ਨੇ ਦੱਸਿਆ ਤੁਹਾਡੇ ਕੋਲ ਤਾਂ ਮੈਂ ਤੁਹਾਡੇ ਤੋਂ ਬਾਅਦ ਮੈਂ ਬਾਜ ਗੇਰੇ ਤੇ ਲੈ ਕੇ ਆਇਆ ਐ ਐਦਾਂ ਪੇਸ਼ੈਂਟ ਭਜਾਉਂਦੇ ਤੁਸੀਂ ਸਰਾਂ ਦੇ ਤੇਲ ਪਿਆ ਪਿਆ ਕੇ ਕੇ ਇਹਨੂੰ ਸਰਾਂ ਦਾ ਤੇਲ ਪਿਆਤਾ ਕੇ ਇਹਨੂੰ ਰਿਫੈਂਡ ਪਿਆਤਾ ਫਿਰ ਦੀ ਕਹਿੰਦਾ ਵੀ ਸਾਨੂੰ ਪਤਾ ਨਹੀਂ ਲੱਗਿਆ ਜੀ ਸਾਨੂੰ ਪਤਾ ਨਹੀਂ ਲੱਗਿਆ ਉਹਨੂੰ ਬਲਾਉ ਮੁੰਡੇ ਨੂੰ ਜਿਹੜਾ ਹੁਣੇ ਬਾਹਰ ਗਿਆ ਸੀਗਾ ਕੋਈ ਤਰੀ ਗੰਦਾ ਯਾਰ ਪੇਸ਼ੈਂਟ ਲੈ ਕੇ ਆਏ ਆ ਤੁਹਾਡੇ ਕੋਲ ਡਿਗਰੀਆਂ ਜੀ ਤੁਹਾਨੂੰ ਇਹ ਹੀ ਦੱਸਿਆ ਉਹਨਾਂ ਨੇ ਵੀ ਬੱਸ ਸਰਾਂ ਦਾ ਤੇਲ ਪਿਆ ਦੋ ਤੇ ਤੋੜ ਦੋ ਪੇਸ਼ੈਂਟ ਨੂੰ ਤਾਂ ਉਹ ਵੀ ਗਿਆ ਉਹਨੇ ਮੈਡਮ ਨੇ ਤੂੰ ਇਹ ਬੋਟਲ ਦੇ ਦੋ ਆਪਾਂ ਜੈਗ ਕਰਾਉਣੀ ਹੈ ਬੋਟਲ ਤੂੰ ਫੇਰ ਮੰਨੇ ਨਹੀਂ ਨਹੀਂ ਜੀ ਆਪਾਂ ਬੋਟਲ ਨਹੀਂ ਦੇਣੀ ਸੋਰੀ ਤੁਹਾਡੇ ਗਲਤੀ ਹੋ ਗਈ ਇਹ ਗਲਤੀ ਸੀਗੀ ਯਾਰ ਕੱਲ ਤੁਸੀਂ ਫਰਨੇ ਵਾਲ ਪਿਆ ਦਿਓ ਕੁੜੀ ਨੂੰ ਕੋਈ ਨਾ ਮੈਂ ਤੁਹਾਡੀ ਮੈਂ ਲਾਉਣਾ ਮੈਂ ਰਿਪੋਰਟ ਲਾਉਣਾ ਕੋਈ ਨਾ